ਪਿੰਡ ਸੈਂਪਲੀ ਵਿਖੇ ਸ਼ਾਮਲਾਟ ਜ਼ਮੀਨ ਵਿੱਚੋਂ ਮਾਈਨਿੰਗ ਕਰਕੇ ਮਿੱਟੀ ਚੋਰੀ ਕਰਨ ਵਾਲਾ ਪਿੰਡ ਵਾਸੀਆਂ ਨੇ ਜੇਸੀ ਮਸ਼ੀਨ ਸਮੇਤ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਸ਼ਾਮਲਾਟ ਜ਼ਮੀਨ ਵਿੱਚੋਂ ਚੋਰੀ ਹੋਈ ਮਿੱਟੀ ਦੀ ਜਾਂਚ ਕਰਨ ਦੇ ਲਈ ਐਸਐਚਓ ਬਡਾਲੀ ਆਲਾ ਸਿੰਘ, ਹਰਕੀਰਤ ਸਿੰਘ ਅਤੇ ਮਾਈਨਿੰਗ ਵਿਭਾਗ ਦੇ ਰੋਹਿਤ ਕੁਮਾਰ ਜੇਈ ਮੌਕੇ ਤੇ ਪੁੱਜੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਸੇਵ ਸਿੰਘ ਸੈਂਪਲੀ ਦਾ ਸਮਾਜ ਸੇਵੀ ਜੀ। ਇਹ ਜੋ ਸਾਡੇ ਮਸਲਾ ਹੋਇਆ ਜੀ, ਇਹ ਪੰਚਾਇਤੀ ਜ਼ਮੀਨ ਵਿੱਚੋਂ ਜੀ ਕੁੱਲ ਮਿਲਾ ਕੇ 1 ਏਕੜ ਵਿੱਚੋਂ ਮਿੱਟੀ 10 ਫੁੱਟ ਡੂੰਘਾਈ ਤੇ 50 ਫੁੱਟ ਲੰਬਾਈ ਦੇ ਵਿੱਚੋਂ ਇਹ ਮਿੱਟੀ ਪੱਟੀ ਗਈ, ਜੋ ਬਹੁਤ ਲੰਮੇ ਸਮੇਂ ਤੋਂ ਪੁੱਟੀ ਜਾ ਰਹੀ ਸੀ ਜੀ। ਤੇ ਰਾਤ ਸਾਡੇ ਸਰਪੰਚ ਸਾਹਿਬ ਨੇ ਮੌਕਾ ਆ ਕੇ ਦੇਖਿਆ ਤੇ ਟਰੈਕਟਰਾਂ ਵਾਲੇ ਭੱਜ ਗਏ ਜੀ ਤੇ ਜੇਸੀਬੀ ਵਾਲਾ ਬੰਦਾ ਫੜਿਆ ਜੀ, ਜਿਸ ਨੂੰ ਬਡਾਲੀ ਥਾਣੇ ਦੇ ਵਿੱਚ ਬੰਦ ਕਰਾਇਆ ਗਿਆ ਜੀ। ਤੇ ਸਾਡੇ ਨਗਰ ਤੇ ਗ੍ਰਾਮ ਪੰਚਾਇਤ ਇਹ ਚਾਹੁੰਦੇ ਵੀ ਇਸ ਤੇ ਜੋ ਬਣਦੀ ਕਾਰਵਾਈ ਆ ਉਹ ਜਲਦੀ ਤੋਂ ਜਲਦੀ ਕੀਤੀ ਜਾਵੇ। ਤਕਰੀਬਨ ਲਗਭਗ 20-25 ਲੱਖ ਦੀ ਇੱਥੋਂ ਮਿੱਟੀ ਵੇਚੀ ਗਈ ਜੀ ਨਜਾਇਜ਼। ਅਗਰ ਇਸ ਤੇ ਕੋਈ ਕਾਰਵਾਈ ਨਾ ਹੋਈ ਤਾਂ ਸਾਡੀ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਚੁੰਨੀ ਰੋਡ ਜਾਮ ਕੀਤਾ ਜਾਵੇਗਾ ਜੀ। ਬੇਨਤੀ ਇਹ ਹੈ ਜੀ, ਜੋ ਇਹ 18 ਏਕੜ ਦਾ ਪਲਾਟ ਹੈ ਜੀ ਪੰਚਾਇਤੀ, ਇਹਦੇ ਵਿੱਚ 1/3 ਹਿੱਸਾ ਜੋ ਐਸਸੀ ਕੋਟੇ ਦੀ ਜ਼ਮੀਨ ਹੈ ਜੀ, ਕਿਉਂਕਿ ਇਹ ਐਸਸੀ ਕੋਟੇ ਦੀ ਜ਼ਮੀਨ ਨਾਲ ਵੀ ਸੰਬੰਧਿਤ ਹੈ ਜਿੱਥੋਂ ਇਹ ਮਿੱਟੀ ਪੱਟੀ ਗਈ ਆ। ਅਗਰ ਪ੍ਰਸ਼ਾਸਨ ਨੇ ਇਸ ਤੇ ਕੋਈ ਕਾਰਵਾਈ ਨਾ ਕਰੀ ਤਾਂ ਦਾਸ ਗੁਰਸੇਵ ਸਿੰਘ ਜੀ, ਸਾਡੇ ਵੱਡੇ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਗੜੀ ਜੀ ਜੋ ਐਸਸੀ ਕਮਿਸ਼ਨ ਦੇ ਚੇਅਰਮੈਨ ਆ, ਮੈਂ ਉਹਨਾਂ ਤੱਕ ਪਹੁੰਚ ਕਰੂੰਗਾ ਤੇ ਬਣਦੀ ਕਾਰਵਾਈ ਕਰਾਊਂਗਾ ਦੋਸ਼ੀਆਂ ਤੇ ਜੀ।
ਜਿਹੜੀ ਇਹ ਕਿੰਨੀ ਜ਼ਮੀਨ 'ਚ ਮਾਈਨਿੰਗ ਜਿਹੜੀ ਹੋਈ ਹੈ?
ਇਹ ਆਪਣੀ ਜ਼ਮੀਨ ਹੈ ਜੀ, ਪੰਚਾਇਤੀ 18 ਏਕੜ ਜ਼ਮੀਨ ਹੈ ਜੀ ਪਿੰਡ ਸੈਂਪਲੀ ਦੀ, ਤੇ ਇਸ ਵਿੱਚੋਂ ਨਜਾਇਜ਼ ਮਿੱਟੀ ਚੋਰੀ ਹੁੰਦੀ ਹੈ ਰਾਤ ਨੂੰ। ਤੇ ਅਸੀਂ ਇਸ ਜਿਹੜਾ ਵੀ ਵਿਅਕਤੀ ਚੋਰੀ ਕਰਦਾ ਹੈ, ਉਹਦੇ ਵਿਰੁੱਧ ਅਸੀਂ ਕਾਰਵਾਈ ਚਾਹੁੰਦੇ ਹਾਂ ਤੇ ਆਪਣੀ ਪੰਚਾਇਤ ਵੱਲੋਂ ਇੱਕ ਮਤਾ ਪਾ ਕੇ ਦੇਵਾਂਗੇ ਪ੍ਰਸ਼ਾਸਨ ਨੂੰ ਵੀ ਜੋ ਵੀ ਇਹ ਉਕਤ ਵਿਅਕਤੀ ਹੈ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ।
ਰਾਤ ਫਿਰ ਕਿੰਨੇ ਕਿੰਨੇ ਫੜਿਆ ਉਹ ਜਿਹੜੇ ਬੰਦੇ ਨੂੰ, ਕਿਵੇਂ ਪਤਾ ਲੱਗਾ ਕਿ ਸੂਚਨਾ ਕਿਹਨੇ ਦਿੱਤੀ ਤੁਹਾਨੂੰ ਕਿ ਮਿੱਟੀ ਚੋਰੀ ਹੋ ਰਹੀ ਹੈ?
ਰਾਤ ਸਾਨੂੰ ਕਿਸੇ ਵੱਲੋਂ ਫੋਨ ਹੈ, ਸਾਨੂੰ ਪਤਾ ਪਿੱਛੇ ਦੇ ਕਾਫੀ ਟਾਈਮ ਹੋ ਗਿਆ ਉਹਨੂੰ ਚੱਕਦੇ ਨੂੰ ਬੰਦੇ ਨੂੰ ਜੋ ਵੀ ਹੈ, ਤੇ ਅਸੀਂ ਵੀ ਆਪਣੇ ਸਾਨੂੰ ਕਿਸੇ ਦਾ ਫੋਨ ਵੱਜਿਆ ਵੀ ਐਵੇਂ ਤਾਂ ਮਿੱਟੀ ਚੋਰੀ ਹੋ ਰਹੀ ਹੈ, ਤੇ ਅਸੀਂ ਪਹੁੰਚੇ ਤੇ ਨਾਲ ਲੰਬੜਦਾਰ ਸਾਹਿਬ ਤੇ ਹੋਰ ਵੀ ਬੰਦੇ ਸੀਗੇ।
ਤੇ ਜਿਹੜੇ ਬੰਦੇ ਕਰ ਰਹੇ ਸੀ ਕਿੰਨੇ ਕੁ ਸੀ ਉਹ?
ਉਹ ਤਾਂ ਹੀ ਇੱਕ ਮਸ਼ੀਨ ਸੀ, ਬਾਕੀ ਟਰੈਕਟਰ ਟਰੂਟਰ ਲੈ ਕੇ ਉਹ ਚਲੇ ਗਏ, ਭੱਜ ਗਏ ਸੀਗੇ ਰਾਤੀ।
ਕਿੰਨੇ ਬੰਦੇ ਫੜੇ ਜੀ ਤੁਸੀਂ?
ਨਹੀਂ, ਬੰਦਾ ਤਾਂ ਇੱਕੇ ਸੀਗਾ ਜੀ, ਮਸ਼ੀਨ ਜੇਸੀਬੀ ਮਸ਼ੀਨ ਸੀਗੀ।
ਠੀਕ ਹੈ ਜੀ।
ਤੇ ਉਹ ਜੇਸੀਬੀ ਕਿੱਥੇ ਦਿੱਤੀ ਇਹਦੇ ਫੜ ਕੇ?
ਨਹੀਂ, ਅਸੀਂ ਤਾਂ ਜੀ ਉੱਥੇ ਆਪਣਾ ਪ੍ਰਸ਼ਾਸਨ ਨੂੰ ਫੋਨ ਕਰਤਾ ਸੀ ਹਾਂਜੀ।
ਜੀ। ਪੁਲਿਸ ਨੂੰ
ਬਡਾਲੀ ਆਲਾ ਸਿੰਘ ਥਾਣੇ 'ਚ।
ਤੇ ਹੁਣ ਕੀ
ਸਾਨੂੰ ਕੰਪਲੇਂਟ ਆਈ ਸੀ, ਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਐਂ ਕਰਕੇ ਮੈਟਰ ਆ ਪਿੰਡ ਜਿਹੜਾ ਸੈਂਪਲ ਹੀ ਆ, ਤੇ ਅਸੀਂ ਮੌਕਾ ਆ ਕੇ ਦੇਖ ਲਿਆ ਗਾ, ਮਿੱਟੀ ਪੱਟੀ ਹੋਈ ਦੇਖਿਆ, ਪਰ ਇੱਥੇ ਕੋਈ ਵੀ ਮਸ਼ੀਨਰੀ ਨਹੀਂ ਦੇਖੀ ਅਸੀਂ।
ਜੀ।
ਹਾਂ, ਜਿਹੜਾ ਆਫੈਂਸ ਆ, ਜੇ ਬਾਈ ਚਾਂਸ ਮਸ਼ੀਨਰੀ ਹੁੰਦੀ ਅਸੀਂ ਮੌਕੇ 'ਤੇ ਪਰਚਾ ਕਰ ਦਿੰਦੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਜੇ ਐਸਐਚਓ ਸਾਹਿਬ ਕੋਲ ਮਸ਼ੀਨ ਪਿੰਡ ਵਾਲਿਆਂ ਨੇ ਦੇਤੀ ਹੈ ਰਾਤ ਨੂੰ, ਠੀਕ ਹੈ ਜੀ, ਉਹ ਡੀਡੀਆਰ ਕੱਟਣਗੇ, ਪਰਚਾ ਕਰਨਗੇ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਸਾਡੇ ਤੋਂ ਯੈਸ ਕਰਾਉਣਗੇ ਵੀ ਹਾਂ ਵੀ ਜੈਨੂਅਲ ਚੀਜ਼ ਅਸੀਂ ਲਿਖ ਕੇ ਦੇਵਾਂਗੇ ਵੀ ਜੈਨੂਅਲ ਹੈ ਚੀਜ਼।
ਜੀ।
ਠੀਕ ਹੈ। ਉਸ ਤੋਂ ਬਾਅਦ ਜਿਹੜੀ ਮਿੱਟੀ ਪੱਟਣ ਦੀ ਗੱਲ ਹੈਗੀ ਆ, ਉਹ ਅਸੀਂ ਜਿਹੜਾ BDPO ਸਾਹਿਬ ਨੂੰ ਲਿਖਾਂਗੇ, ਸਾਡੇ DMO ਸਾਹਿਬ ਲਿਖ ਦੇਣਗੇ, ਠੀਕ ਹੈ ਜੀ, ਵੀ ਇੱਥੇ ਵੀ ਮਤਾ ਪਾਇਆ ਹੋਇਆ ਸੀ ਮਿੱਟੀ ਪੱਟਣ ਦਾ ਕਿ ਨਹੀਂ। ਜੇ ਕੁਝ ਨਹੀਂ ਆਉਂਦਾ ਤਾਂ ਇੱਥੇ ਰਾਇਲਟੀ ਪੈ ਜਾਊਗੀ, ਫਾਈਨ ਪੈ ਜਾਊਗਾ।
ਰੋਹਿਤ ਜੀ, 3 ਸਾਲ ਤੋਂ ਇਹ ਮਿੱਟੀ ਪੱਟੀ ਜਾ ਰਹੀ ਸੀ ਤੇ ਪਹਿਲਾਂ ਵੀ ਇਹਨਾਂ ਨੇ ਕਿਹਾ ਕਿ ਮਾਈਨਿੰਗ ਅਫਸਰ ਨੂੰ ਦਿੱਤੀ ਸੀ ਦਰਖਾਸਤ, ਅਸੀਂ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ।
ਕਿਉਂ? ਯਾਨੀ ਕਿ ਉਸ ਤੋਂ ਬਾਅਦ ਜਾਂਚ ਜਾਂ ਪੜਤਾਲ ਨਹੀਂ ਕੀਤੀ ਜਾਂਦੀ?
ਦੇਖੋ ਜੀ, ਪਹਿਲੀ ਗੱਲ ਮੈਂ ਦੱਸਦਾ, ਮੇਰੇ ਕੋਲ ਕੋਈ ਕੰਪਲੇਂਟ ਆਈ ਨਹੀਂ ਸੀ। ਜੇ ਬਾਈ ਚਾਂਸ ਆਈ ਵੀ ਹੋਈ, ਮੇਰੇ ਤੋਂ ਪਹਿਲਾਂ ਹੋਏ ਹੋਵੇ ਕੋਈ, ਠੀਕ ਹੈ ਜੀ, ਉਹਦਾ ਰਿਕਾਰਡ ਭੇਜਿਆ ਹੋਊਗਾ, BDPO ਸਾਹਿਬ ਨੇ ਰਿਕਾਰਡ ਨਹੀਂ ਭੇਜਿਆ ਹੋਣਾ, ਜਾਂ ਤਹਿਸੀਲਦਾਰ ਕੋਲ ਜਾਂਦਾ ਮਲਕੀਅਤ ਲਈ, ਉਹ ਫਿਲਹਾਲ ਰਿਕਾਰਡ ਸਾਡੇ ਕੋਲ ਨਹੀਂ ਆਉਂਦਾ।
ਨਹੀਂ, ਅਦਰਵਾਈਜ਼ ਜੇ ਕੋਈ ਇਦਾਂ ਦੀ ਸ਼ਿਕਾਇਤ ਆਉਂਦੀ ਹੈ ਤੁਹਾਡੇ ਕੋਲ ਕਿ ਮਾਈਨਿੰਗ ਹੋ ਰਹੀ ਆ, ਉਹ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਜਾਂ ਕਿਤੇ ਕਿਵੇਂ ਕੋਈ ਜਾਂਚ ਜਾਂ ਪੜਤਾਲ ਜਾਂ ਕੋਈ?
ਹਾਂਜੀ ਹਾਂ। ਡਿਪੈਂਡ ਕਰਦਾ, ਇਹ ਸਰਕਮਸਟੈਂਸਸ 'ਤੇ ਡਿਪੈਂਡ ਕਰਦਾ ਹੈ ਵੀ ਕੀ ਹੈ ਕੀ ਨਹੀਂ ਮੌਕੇ 'ਤੇ।
ਹੁਣ ਇਹ ਤੇ ਕੋਈ ਬਣਦੀ ਕਾਰਵਾਈ ਹੋਊ ਜਾਂ ਨਹੀਂ ਹੋਊਗੀ?
ਆਹ ਹੋਏਗੀ ਕਾਰਵਾਈ ਜੇ SHO ਸਾਹਿਬ ਪਰਚਾ ਕਰਕੇ ਸਾਨੂੰ ਲਿਖ ਕੇ ਦੇਣਗੇ।
ਥਾਣਾ ਵਡਾਲੀ ਵਾਲਾ ਦੇ SHO Harkirat Singh ਦਾ ਕਹਿਣਾ ਹੈ ਕਿ ਉਕਤ ਵਿਅਕਤੀਆਂ ਦੇ ਖਿਲਾਫ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦੀ ਜਾਂਚ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਇਹ ਪਿੰਡ ਸੈਂਪਲੀ ਵਿਖੇ ਸਾਡੇ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਇੱਕ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਇਹਨਾਂ ਦੀ ਪਿੰਡ ਦੀ ਪੰਚਾਇਤੀ ਜ਼ਮੀਨ ਚੋਂ ਕੋਈ ਮਾਈਨਿੰਗ ਹੋਈ ਹੈ।
ਜੀ।
ਮੌਕੇ ਤੇ ਮਾਈਨਿੰਗ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ, ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਊਗੀ ਕੀਤੀ ਜਾਊਗੀ।
ਕੁਛ ਸਰ ਪਤਾ ਲੱਗਿਆ ਵੀ ਫੋਨ ਜਾਂ ਕੁਛ?
ਨਹੀਂ, ਉਹ ਪੜਤਾਲ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਚ ਆਊਗਾ ਜੇ ਕੌਣ ਹੈ ਕੌਣ ਨਹੀਂ।
ਦੱਸਿਆ ਕੁਛ ਕਿੰਨੇ ਕੁ ਸਮੇਂ ਤੋਂ ਚੱਲਦੀ ਸੀ ਮਾਈਨਿੰਗ ਇਹ?
ਨਹੀਂ, ਇਸ ਬਾਰੇ ਹਜੇ ਕੁਝ ਨਹੀਂ, ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।